ਦੁਨੀਆ ਵਿੱਚ ਬੜੇ ਬੜੇ ਤਗੜੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਹੁਣ ਤੱਕ ਅਸੈਸੀਨੇਟ ਕੀਤੇ ਜਾ ਚੁੱਕੇ ਆ, ਜਿਨ੍ਹਾਂ ਵਿੱਚ ਅਮਰੀਕਾ ਦਾ ਜੌਨ ਐਫ ਕੈਨੇਡੀ ਤੇ ਉਸ ਤੋਂ ਪਹਿਲਾਂ ਅਬਰਾਹਮ ਲਿੰਕਨ, ਜਾਪਾਨ ਦਾ ਰੀਸੈਂਟਲੀ ਸ਼ਿੰਜ਼ੋ ਆਬੇ ਜੋ ਰਿਟਾਇਰ ਹੋਣ ਤੋਂ ਬਾਅਦ ਮਾਰ ਦਿੱਤਾ ਗਿਆ, ਤੇ ਜੇ ਇੰਡੀਆ ਦੀ ਗੱਲ ਕਰੀਏ ਤੇ ਇੰਡੀਆ ਵਿੱਚ ਰਾਜੀਵ ਗਾਂਧੀ, ਉਸ ਤੋਂ ਪਹਿਲਾਂ ਇੰਦਰਾ ਗਾਂਧੀ ਤੇ ਹੋਰ ਵੀ ਕਈ ਲੀਡਰ ਇਸ ਲਿਸਟ ਵਿੱਚ ਆਉਂਦੇ ਆ। ਪਰ ਜੇ ਆਸਟ੍ਰੇਲੀਆ ਦੀ ਗੱਲ ਕਰੀਏ ਤੇ ਇਹਨਾਂ ਇੱਕ ਅਲੱਗ ਹੀ ਰਿਕਾਰਡ ਦੁਨੀਆ ਵਿੱਚ ਬਣਾਇਆ। ਆਸਟ੍ਰੇਲੀਆ ਦਾ ਇੱਕ ਪ੍ਰਧਾਨ ਮੰਤਰੀ ਹੁੰਦਾ ਸੀ ਹੈਰਲਡ ਹੋਲਟ। ਇਹ ਪਤੰਦਰ ਇੱਕ ਦਿਨ ਸਵਿਮਿੰਗ ਕਰਨ ਗਿਆ ਸਮੁੰਦਰ ਵਿੱਚ ਤੇ ਉਸ ਤੋਂ ਬਾਅਦ ਲਾਪਤਾ ਹੋ ਗਿਆ ਤੇ ਅੱਜ ਤੱਕ ਨਹੀਂ ਲੱਭਿਆ ਗਿਆ। ਅੱਜ ਗੱਲ ਕਰਾਂਗੇ ਆਪਾਂ ਆਸਟ੍ਰੇਲੀਆ ਦੇ ਸਤਾਰ੍ਹਵੇਂ ਪ੍ਰਧਾਨ ਮੰਤਰੀ ਹੈਰਲਡ ਹੋਲਟ ਦੀ, ਜਿਹਨੂੰ ਸਮੁੰਦਰ ਵਿੱਚ ਫਿਸ਼ਿੰਗ ਤੇ ਸਵਿਮਿੰਗ ਕਰਨ ਦਾ ਸ਼ੌਂਕ ਲੈ ਬੈਠਾ।
It is feared that the Prime Minister has drowned.
Harold Holt ਉੱਨੀ ਸੌ ਅੱਠ ਵਿੱਚ ਨਿਊ ਸਾਊਥ ਵੇਲਸ ਦੇ ਵਿੱਚ ਪੈਦਾ ਹੁੰਦਾ ਵਾ ਤੇ ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਇਹ ਅੱਗੇ ਯੂਨੀਵਰਸਿਟੀ ਦੀ ਪੜ੍ਹਾਈ ਕਰਨ ਲਈ ਮੈਲਬਨ ਮੂਵ ਹੋ ਜਾਂਦਾ ਤੇ ਮੈਲਬਨ ਵਿੱਚ ਹੀ ਇਹਦਾ ਪੋਲੀਟੀਕਲ ਕਰੀਅਰ ਵੀ ਸ਼ੁਰੂ ਹੁੰਦਾ ਵਾ ਤੇ ਜਨਵਰੀ ਉੱਨੀ ਸੌ ਛਿਆਹਠ ਦੇ ਵਿੱਚ ਇਹ ਆਸਟ੍ਰੇਲੀਆ ਦੀ ਲਿਬਰਲ ਪਾਰਟੀ ਦਾ ਪੀਐਮ ਬਣਦਾ। ਇੱਥੇ ਇੱਕ ਇੰਟਰਸਟਿੰਗ ਗੱਲ ਦੱਸਣੀ ਬਣਦੀ ਹੈ ਹੈਰਲਡ ਹੋਲਟ ਦੀ ਵਾਈਫ ਜ਼ਾਰਾ ਡਿਕਿੰਸ ਬਾਰੇ। ਜ਼ਾਰਾ ਡਿਕਿੰਸ ਦਾ ਪਹਿਲਾਂ ਵੀ ਇੱਕ ਵਿਆਹ ਹੋ ਚੁੱਕਿਆ ਸੀ ਇੱਕ ਜੇਮਸ ਫੈਲ ਨਾਮ ਦੇ ਬ੍ਰਿਟਿਸ਼ ਇੰਡੀਅਨ ਆਰਮੀ ਆਫੀਸਰ ਦੇ ਨਾਲ, ਜੋ ਮੱਧ ਪ੍ਰਦੇਸ਼ ਦੇ ਜਬਲਪੁਰ ਵਿੱਚ ਪੋਸਟ ਹੁੰਦਾ ਸੀ। ਤੇ ਜੇਮਸ ਫੈਲ ਦੇ ਨਾਲ ਵਿਆਹ ਤੋਂ ਬਾਅਦ ਜ਼ਾਰਾ ਡਿਕਿੰਸ ਕੁਝ ਸਾਲ ਜਬਲਪੁਰ ਵਿੱਚ ਵੀ ਰਹੀ, ਪਰ ਬਾਅਦ ਵਿੱਚ ਜੇਮਸ ਫੈਲ ਨਾਲ ਇਹਦਾ ਤਲਾਕ ਹੋ ਜਾਂਦਾ ਵਾ, ਜਿਸ ਤੋਂ ਬਾਅਦ ਜ਼ਾਰਾ ਡਿਕਿੰਸ ਆਸਟ੍ਰੇਲੀਆ ਵਾਪਸੀ ਕਰਦੀ ਆ, ਜਿੱਥੇ ਉੱਨੀ ਸੌ ਛਿਆਲੀ ਵਿੱਚ ਇਹਦਾ ਵਿਆਹ ਹੁੰਦਾ ਵਾ ਆਸਟ੍ਰੇਲੀਆ ਦੇ ਫਿਊਚਰ ਪੀਐਮ ਹੈਰਲਡ ਹੋਲਟ ਦੇ ਨਾਲ। ਕਿਸੇ ਵੀ ਆਸਟ੍ਰੇਲੀਅਨ ਵਾਂਗੂ ਹੈਰਲਡ ਹੋਲਟ ਨੂੰ ਵੀ ਸਮੁੰਦਰ ਨਾਲ ਪਿਆਰ ਹੁੰਦਾ ਤੇ ਇਹਦੇ ਦੋ ਹੌਲੀਡੇ ਹਾਊਸ ਸੀਗੇ, ਇੱਕ ਵਿਕਟੋਰੀਆ ਦੇ ਵਿੱਚ ਤੇ ਇੱਕ ਕੁਈਨਸਲੈਂਡ ਦੇ ਵਿੱਚ। ਸਤਾਰਾਂ ਦਸੰਬਰ ਉੱਨੀ ਸੌ ਸਤਾਹਠ ਨੂੰ ਇਹ ਆਪਣੇ ਮੈਲਬਨ ਲਾਗੇ ਪੋਰਟਸੀ ਵਾਲੇ ਹੌਲੀਡੇ ਹੋਮ ਵਿੱਚ ਆਉਂਦਾ ਵਾ ਤੇ ਇਹਨੇ ਇੱਥੇ ਕ੍ਰਿਸਮਸ ਦੀਆਂ ਛੁੱਟੀਆਂ ਕੱਟਣੀਆਂ ਹੁੰਦੀਆਂ। ਹੈਰਲਡ ਹੋਲਟ ਇੱਥੇ ਇਕੱਲਾ ਆਉਂਦਾ ਵਾ, ਨਾ ਹੀ ਇਹਦੇ ਨਾਲ ਇਹਦੀ ਸਿਕਿਉਰਿਟੀ ਹੁੰਦੀ ਆ ਤੇ ਨਾ ਹੀ ਇਹਦੀ ਘਰਵਾਲੀ, ਕਿਉਂਕਿ ਇਹ ਇੱਥੇ ਆਇਆ ਹੁੰਦਾ ਵਾ ਇੱਕ ਮਾਰਜਰੀ ਗਿਲਸਪੀ ਨਾਮ ਦੀ ਔਰਤ ਨਾਲ, ਜਿਹਦੇ ਨਾਲ ਇਹਦਾ ਐਕਸਟਰਾ ਮੈਰਿਟਲ ਅਫੇਅਰ ਚੱਲਦਾ ਸੀ। ਉਸ ਟਾਈਮ ਤੇ ਸੋਸ਼ਲ ਮੀਡੀਆ ਵੀ ਨਹੀਂ ਸੀ ਤੇ ਨਾ ਹੀ ਹਰ ਬੰਦੇ ਕੋਲ ਕੈਮਰੇ ਵਾਲਾ ਮੋਬਾਈਲ ਫੋਨ ਸੀ। ਤੇ ਆਸਟ੍ਰੇਲੀਆ ਉੱਦਾਂ ਵੀ ਉੱਨੀ ਸੌ ਸੱਠ ਸੱਤਰ ਵਿੱਚ ਇੱਕ ਬੜੀ ਹੀ ਰਿਲੈਕਸਡ ਜਗ੍ਹਾ ਸੀ, ਜਿੱਥੇ ਪੀਐਮ ਬਿਨਾਂ ਸਿਕਿਉਰਿਟੀ ਦੇ ਆਪਣੀ ਮਰਜ਼ੀ ਨਾਲ ਫਿਰ ਸਕਦਾ ਸੀ ਬਿਨਾਂ ਕਿਸੇ ਡਰ ਤੋਂ। ਸਤਾਰਾਂ ਦਸੰਬਰ ਦੀ ਸਵੇਰ ਨੂੰ ਹੈਰਲਡ ਹੋਲਟ ਕੁਝ ਲੋਕਾਂ ਨਾਲ ਪੋਰਟ ਸੀ ਤੋਂ ਥੋੜ੍ਹਾ ਅੱਗੇ ਜਾ ਕੇ ਫੋਰਟ ਨੇਪੀਅਨ ਨਾਮ ਦੀ ਜਗ੍ਹਾ 'ਤੇ ਜਾਣ ਦਾ ਫੈਸਲਾ ਕਰਦਾ। ਇਹਨਾਂ ਲੋਕਾਂ ਵਿੱਚ ਹੈਰਲਡ ਹੋਲਟ ਦੇ ਕੁਝ ਦੋਸਤ ਹੁੰਦੇ ਆ, ਨਾਲ ਹੁੰਦੀ ਆ ਮਾਰਜਰੀ ਗਿਲਸਪੀ ਤੇ ਮਾਰਜਰੀ ਗਿਲਸਪੀ ਦੇ ਦੋ ਨਿਆਣੇ। ਪੋਰਟ ਨਪੀਅਨ ਜਾਣ ਦਾ ਪ੍ਰੋਗਰਾਮ ਉਦੋਂ ਬਣਦਾ ਵਾ ਜਦੋਂ ਹੈਰਲਡ ਹੋਲਟ ਨੂੰ ਪਤਾ ਲੱਗਦਾ ਵਾ ਕਿ ਪੋਰਟ ਨਪੀਅਨ ਲਾਗੋਂ ਹੀ ਇੱਕ ਕਿਸ਼ਤੀ 'ਤੇ ਦੁਨੀਆ ਦਾ ਚੱਕਰ ਲਾਉਣ ਲਈ ਨਿਕਲਿਆ ਸੇਲਰ ਐਲਕ ਰੋਸ ਉਹਨੇ ਗੁਜ਼ਰਨਾ ਹੁੰਦਾ ਤੇ ਹੈਰਲਡ ਹੋਲਟ ਉਹਨੂੰ ਵੇਖਣਾ ਚਾਹੁੰਦਾ ਸੀ। ਫਿਰ ਸਾਰੇ ਜਾਣੇ ਇੱਕ ਗੱਡੀ 'ਤੇ ਸਵਾਰ ਹੋ ਕੇ ਪੋਰਟ ਸੀ ਤੋਂ ਫੋਰਟ ਨਪੀਅਨ ਵੱਲ ਤੁਰ ਪੈਂਦੇ ਆ ਤੇ ਹੈਰਲਡ ਹੋਲਟ ਗੱਡੀ ਦਾ ਡਰਾਈਵਰ ਹੁੰਦਾ। ਫੋਰਟ ਨਪੀਅਨ 'ਤੇ ਜਿਹੜਾ ਬੀਚ ਹੁੰਦਾ ਸੀ ਉਸ ਟਾਈਮ 'ਤੇ ਉਹਨੂੰ ਮਿਲਟਰੀ ਦੀ ਟ੍ਰੇਨਿੰਗ ਲਈ ਵਰਤਿਆ ਜਾਂਦਾ ਸੀ, ਜਿਸ ਕਰਕੇ ਇਸ ਬੀਚ ਦੀ ਐਂਟਰੀ 'ਤੇ ਇੱਕ ਗੇਟ ਲੱਗਾ ਹੁੰਦਾ ਵਾ। ਗੇਟ 'ਤੇ ਸਿਕਿਉਰਿਟੀ ਗਾਰਡ ਹੈਰਲਡ ਹੋਲਟ ਦੀ ਗੱਡੀ ਨੂੰ ਰੋਕ ਲੈਂਦਾ ਵਾ, ਕਿਉਂਕਿ ਉਹਨੂੰ ਪਛਾਣ ਨਹੀਂ ਹੁੰਦੀ ਕਿ ਹੈਰਲਡ ਹੋਲਟ ਆਸਟ੍ਰੇਲੀਆ ਦਾ ਪੀਐਮ ਆ ਤੇ ਉਹ ਆਪ ਗੱਡੀ ਡਰਾਈਵ ਕਰਦਾ। ਪਰ ਥੋੜ੍ਹੀ ਸਿਰ ਖਪਾਈ ਤੋਂ ਬਾਅਦ ਹੈਰਲਡ ਹੋਲਟ ਬੀਚ ਦੇ ਗੇਟ ਤੇ ਖੜ੍ਹੇ ਗਾਰਡ ਨੂੰ ਕਨਵਿੰਸ ਕਰਨ ਵਿੱਚ ਕਾਮਯਾਬ ਹੋ ਜਾਂਦਾ ਤੇ ਹੁਣ ਸਾਰੇ ਜਣੇ ਬੀਚ ਉੱਤੇ ਪਹੁੰਚ ਜਾਂਦੇ ਆ। Harold holt ਦੇ ਨਾਲ ਉਸ ਬੀਚ ਤੇ ਗਏ ਲੋਕ ਦੱਸਦੇ ਆ ਕਿ ਉਸ ਦਿਨ ਸਮੁੰਦਰ ਦੀਆਂ ਛੱਲਾਂ ਬਹੁਤ ਹੀ ਵੱਡੀਆਂ ਤੇ ਖਤਰਨਾਕ ਸੀ ਤੇ ਹਵਾ ਵੀ ਬਹੁਤ ਤੇਜ਼ ਚੱਲਦੀ ਸੀ। ਜਦੋਂ Harold holt ਨੇ ਸਾਰਿਆਂ ਨੂੰ ਸਵਿਮਿੰਗ ਜਾਣ ਲਈ ਕਿਹਾ ਤੇ ਸਮੁੰਦਰ ਵਿੱਚ ਆਏ ਉਫਾਨ ਨੂੰ ਵੇਖ ਕੇ ਸਾਰੇ ਮੁੱਕਰ ਜਾਂਦੇ ਆ ਤੇ Harold holt ਸਭ ਨੂੰ ਲਾਹਨਤਾਂ ਪਾਉਂਦੇ ਹੋਏ ਆਪਣੀ ਸ਼ਰਟ ਲਾਹ ਕੇ ਸਮੁੰਦਰ ਵਿੱਚ ਸਵਿਮਿੰਗ ਕਰਨ ਦੀ ਤਿਆਰੀ ਸ਼ੁਰੂ ਕਰਦਾ ਤੇ ਉਹਦੇ ਨਾਲ ਆਏ ਬਾਕੀ ਲੋਕ ਬੀਚ ਉੱਤੇ ਹੀ ਸੈਰ ਕਰਨ ਇੱਧਰ ਉੱਧਰ ਨਿਕਲ ਜਾਂਦੇ ਆ। ਪਰ ਮਾਰਜਰੀ ਗਿਲਸਪੀ ਨੂੰ ਥੋੜ੍ਹੀ ਟੈਨਸ਼ਨ ਹੁੰਦੀ ਆ ਤੇ ਉਹ ਬੀਚ ਤੇ ਖਲੋ ਕੇ ਹੀ Harold holt ਨੂੰ ਸਮੁੰਦਰ ਵੱਲ ਜਾਂਦੇ ਵੇਖਦੀ ਰਹਿੰਦੀ ਆ। ਹੁਣ Harold holt ਸਮੁੰਦਰ ਵਿੱਚ ਤੈਰਨਾ ਸ਼ੁਰੂ ਕਰਦਾ ਵਾ, ਪਰ ਜਿਵੇਂ ਹੀ ਉਹ ਸਵਿਮਿੰਗ ਸ਼ੁਰੂ ਕਰਦਾ, ਉਹ ਇੱਕ ਰਿਪ ਕਰੰਟ ਦੇ ਵਿੱਚ ਫਸ ਜਾਂਦਾ। ਰਿਪ ਕਰੰਟ ਉਦੋਂ ਬਣਦਾ ਵਾ ਜਦੋਂ ਸਮੁੰਦਰ ਦੀਆਂ ਛੱਲਾਂ ਬੀਚ ਤੇ ਆ ਕੇ ਵੱਜਦੀਆਂ ਵਾ ਤੇ ਫਿਰ ਜਦੋਂ ਪਾਣੀ ਸਮੁੰਦਰ ਵਿੱਚ ਵਾਪਸ ਜਾਣ ਲਈ ਰਸਤਾ ਲੱਭਦਾ ਵਾ, ਉਦੋਂ ਇੱਕ ਤੇਜ਼ ਵਹਾਅ ਵਾਲਾ ਕਰੰਟ ਫਾਰਮ ਹੁੰਦਾ ਤੇ ਜੇ ਕੋਈ ਇਹਦੇ ਵਿੱਚ ਫਸ ਜਾਵੇ ਤੇ ਇਹ ਬੰਦੇ ਨੂੰ ਬਹੁਤ ਹੀ ਗਹਿਰੇ ਸਮੁੰਦਰ ਵਿੱਚ ਲੈ ਜਾਂਦਾ। ਆਸਟ੍ਰੇਲੀਅਨਸ ਆਮ ਤੌਰ ਤੇ ਬਹੁਤ ਵਧੀਆ ਸਵਿਮਰ ਮੰਨੇ ਜਾਂਦੇ ਆ ਤੇ ਜ਼ਿਆਦਾਤਰ ਆਸਟ੍ਰੇਲੀਅਨਸ ਨੂੰ ਰਿਪ ਕਰੰਟ ਵਿੱਚੋਂ ਕਿਵੇਂ ਨਿਕਲਣਾ ਵਾ ਇਹਦੇ ਬਾਰੇ ਪਤਾ ਹੁੰਦਾ। ਪਰ Harold holt ਦੀ ਉਮਰ ਵੀ ਆਲਮੋਸਟ ਸੱਠ ਸਾਲ ਹੁੰਦੀ ਆ ਤੇ ਕਿਹਾ ਜਾਂਦਾ ਵਾ ਕਿ ਉਹ ਆਪਣੀ ਸਵਿਮਿੰਗ ਕੈਪੇਬਿਲਿਟੀ ਨੂੰ ਵੀ ਓਵਰ ਐਸਟੀਮੇਟ ਕਰ ਗਿਆ ਉਸ ਦਿਨ, ਕਿਉਂਕਿ ਉਸ ਦਿਨ ਮੌਸਮ ਬਹੁਤ ਜ਼ਿਆਦਾ ਖਰਾਬ ਸੀ। ਰਿਪ ਕਰੰਟ ਵਿੱਚ ਫਸਣ ਨਾਲ Harold holt ਡੂੰਘੇ ਸਮੁੰਦਰ ਵਿੱਚ ਨਿਕਲ ਜਾਂਦਾ ਤੇ ਬੀਚ ਤੇ ਖੜ੍ਹੀ ਮਾਰਜਰੀ ਗਿਲਸਪੀ ਉਹਨੂੰ ਕੁਛ ਟਾਈਮ ਤੱਕ ਵੇਖਦੀ ਰਹਿੰਦੀ ਆ, ਪਰ ਫਿਰ ਉਹਨੂੰ Harold holt ਹੌਲੀ-ਹੌਲੀ ਦਿਸਣਾ ਬੰਦ ਹੋ ਜਾਂਦਾ। ਜਦੋਂ ਬੀਚ ਤੇ ਇਹਨਾਂ ਨਾਲ ਬਾਕੀ ਗਏ ਲੋਕ ਸੈਰ ਕਰਕੇ ਵਾਪਸ ਆਉਂਦੇ ਆ ਤੇ ਉਹ ਪਰੇਸ਼ਾਨ ਖੜ੍ਹੀ ਮਾਰਜਰੀ ਗਿਲਸਪੀ ਨੂੰ ਪੁੱਛਦੇ ਆ ਵੀ ਹੋਇਆ ਕੀ। ਮਾਰਜਰੀ ਗਿਲਸਪੀ ਕਹਿੰਦੀ ਆ ਕਿ Harold holt ਕਿਤੇ ਦਿਖਾਈ ਨਹੀਂ ਦਿੰਦਾ ਤੇ ਸਮੁੰਦਰ ਦਾ ਪਾਣੀ ਉਹਨੂੰ ਇੱਕਦਮ ਦਰਖਤ ਤੋਂ ਡਿੱਗੇ ਸੁੱਕੇ ਪੱਤੇ ਦੀ ਤਰ੍ਹਾਂ ਆਪਣੇ ਨਾਲ ਖਿੱਚ ਕੇ ਲੈ ਗਿਆ। Harold holt ਦੇ ਨਾਲ ਦੇ ਲੋਕ ਫਟਾਫਟ ਗੱਡੀ ਭਜਾ ਕੇ ਆਰਮੀ ਟ੍ਰੇਨਿੰਗ ਸੈਂਟਰ ਵਿੱਚ ਲੋਕਾਂ ਨੂੰ ਅਲਰਟ ਕਰਦੇ ਆ ਤੇ ਅੱਧੇ ਘੰਟੇ ਦੇ ਅੰਦਰ ਅੰਦਰ ਹੀ ਕਈ ਹੈਲੀਕਾਪਟਰ ਸਮੁੰਦਰ ਉੱਤੇ ਮੰਡਰਾਉਣ ਡਹਿ ਪੈਂਦੇ ਆ ਤੇ ਸ਼ਹਿਰ ਤੋਂ ਗੋਤਾਖੋਰ ਵੀ ਮੰਗਵਾਏ ਜਾਂਦੇ ਆ ਸਮੁੰਦਰ ਦੇ ਵਿੱਚ ਜਾ ਕੇ Harold holt ਨੂੰ ਲੱਭਣ ਦੇ ਲਈ। ਪਰ ਆਸਟ੍ਰੇਲੀਆ ਦੇ ਅੱਜ ਤੱਕ ਦੇ ਸਭ ਤੋਂ ਵੱਡੇ ਸਰਚ ਆਪਰੇਸ਼ਨ ਤੋਂ ਬਾਅਦ ਵੀ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ Harold holt ਦਾ ਕਿਤੇ ਪਤਾ ਨਹੀਂ ਲੱਗਦਾ ਤੇ ਹੌਲੀ-ਹੌਲੀ ਸਰਚ ਆਪਰੇਸ਼ਨ ਰੈਸਕਿਊ ਤੋਂ ਰਿਕਵਰੀ ਵਿੱਚ ਬਦਲ ਜਾਂਦਾ ਵਾ, ਪਰ ਉਸ ਦੇ ਬਾਵਜੂਦ ਵੀ ਅੱਜ ਤੱਕ Harold holt ਦੀ ਬਾਡੀ ਨਹੀਂ ਲੱਭੀ। ਆਸਟ੍ਰੇਲੀਅਨਸ ਆਪਣੇ ਹਿਊਮਰ ਲਈ ਵੀ ਜਾਣੇ ਜਾਂਦੇ ਆ ਤੇ Harold holt ਦੇ ਨਾਮ ਤੇ ਮੈਲਬਨ ਦੇ ਗਲੈਨ ਆਇਰਿਸ ਸਬਰਬ ਦੇ ਵਿੱਚ ਇੱਕ ਸਵਿਮਿੰਗ ਸੈਂਟਰ ਬਣਾਇਆ ਗਿਆ ਵਾ ਤੇ ਇਹਦਾ ਨਾਮ ਰੱਖਿਆ ਗਿਆ ਵਾ Harold holt ਸਵਿਮਿੰਗ ਸੈਂਟਰ। ਜਿਵੇਂ ਮੰਨ ਲਓ ਕਿ ਇੰਦਰਾ ਗਾਂਧੀ ਦੀ ਯਾਦ ਦੇ ਵਿੱਚ ਇੰਡੀਆ ਦੀ ਸਰਕਾਰ ਇੱਕ ਇੰਦਰਾ ਗਾਂਧੀ ਸ਼ੂਟਿੰਗ ਰੇਂਜ ਬਣਾਵੇ ਜਿੱਥੇ ਲੋਕਾਂ ਨੂੰ ਸ਼ੂਟਿੰਗ ਕਰਨ ਦੀ ਟ੍ਰੇਨਿੰਗ ਦਿੱਤੀ ਜਾਵੇ। Harold holt ਦੀ ਡਿਸਅਪੀਅਰੈਂਸ ਤੋਂ ਬਾਅਦ ਕਈ ਕਨਸਪੀਰੇਸੀ ਥਿਊਰੀਜ਼ ਵੀ ਬਣੀਆਂ, ਜਿਵੇਂ ਕਿ ਕੋਈ ਕਹਿੰਦੇ ਆ ਕਿ ਇਹ ਸਮੁੰਦਰ ਵਿੱਚ ਜਾ ਕੇ ਇੱਕ ਸਬਮਰੀਨ ਵਿੱਚ ਬਹਿ ਕੇ ਚਾਈਨਾ ਚਲਾ ਗਿਆ ਤੇ ਕੋਈ ਕਹਿੰਦਾ ਕਿ ਇਹਨੇ ਮੌਤ ਦੀ ਸਾਜ਼ਿਸ਼ ਰਚੀ ਤੇ ਭੇਸ ਬਦਲ ਕੇ ਕਿਸੇ ਹੋਰ ਦੇਸ਼ ਵਿੱਚ ਚਲਾ ਗਿਆ। ਪਰ ਸੱਚ ਇਹ ਹੈ ਕਿ ਉਹਦੀ ਮੌਤ ਇੱਕ ਸਵਿਮਿੰਗ ਐਕਸੀਡੈਂਟ ਦੇ ਵਿੱਚ ਹੋਈ ਤੇ ਦੋ ਹਜ਼ਾਰ ਪੰਜ ਦੇ ਵਿੱਚ ਇਸ ਗੱਲ ਨੂੰ ਅਫੀਸ਼ੀਅਲੀ ਮੰਨ ਲਿਆ ਗਿਆ। ਤੇ ਇਹ ਹੀ ਕਹਾਣੀ ਆਸਟ੍ਰੇਲੀਆ ਦੇ missing prime minister Harold Holt ਦੀ। ਚੈਨਲ ਨੂੰ ਮਿਹਰਬਾਨੀ ਕਰਕੇ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।